खरी बहुत है, 15-16 किलो।
ਹੈ।
तोरी सोचे ना भाई, तोरी गब्बन।
माटे प्रधान ले लिया, वो अच्छी थी।
डेढ़ की ली है उसने।
अभी का लिए है, 1.65 तो मांग ही रहा था। देखिए, वो भैंस देख गया मोटे थानों की जब बीच में भूरी भैंस के बाद।
ਤੈਨੂੰ ਹੋਰ ਦੱਸਦਾ।
ਹਾਂਜੀ।
ਪ੍ਰੇਮੀ।
ਇਧਰੋਂ ਕਾਲੇ ਪਾਸੇ ਬਾਈ ਗਾਣਾ। ਹਾਂਜੀ।
ਗੱਲ ਇਹ ਆ, ਯਾਰ, ਅੱਜ ਤੈਨੂੰ ਜਿਹੜੀ ਗੱਲ ਕਹਿਤੀ, ਅੱਜ ਜਿਹੜੀ ਗੱਲ ਕਹਿਤੀ ਉਹ ਹਾਂ।
ਸੌਦਾ ਕਰਨਾ ਲਾਜ਼ਮੀ। ਨਹੀਂ ਜੀ ਨਹੀਂ, ਉਹ ਦੱਸ। ਭਾਈਆਂ, ਮੇਰੀ ਗੱਲ ਸੁਣ ਲਓ ਜੀ। ਬਸ ਤੁਹਾਡੇ ਵਾਸਤੇ 28 ਦੀ ਆ ਜੀ, 28 ਦੀ ਆ ਜੀ। ਵੇਖੋ, ਜੇ ਮੈਂ ਝੂਠ ਮਾਰਾਂ, ਜੇ ਇਹੋ ਜਿਹੇ ਤੋਂ 5-6000 ਰੁਪਇਆ ਨਾ ਲਵਾਂ।
ਅੱਜ ਦੇਣਾ ਨਹੀਂ।
ਨਹੀਂ।
ਅੱਜ ਦੇਣਾ।
ਜੀ, ਮੈਂ ਨਸਲ ਵਾਲੀ ਚੰਗੀ ਆ।
ਮੰਦਰ, ਗੱਲ ਸੁਣ। ਸੁਣ ਮੇਰੀ।
ਹਾਂਜੀ।
ਕੁਛ ਵੀ ਚੰਗਾ, ਕੁਛ ਵੀ ਮਾੜਾ, ਸਭ ਤੈਨੂੰ ਦੇਖ ਕੇ ਲਿਆ ਜਾਂਦਾ।
ਹਾਂਜੀ। ਹਾਂਜੀ।
ਜਿੰਨੇ ਬੰਦੇ ਖੜੇ ਆ, ਆ ਗੁਰਚਰਨ ਖੜਾ, ਇਹਨੇ ਗੱਲ ਕਹਿਤੀ ਆ, ਪੰਡਤ ਨੇ ਕਹਿਤੀ।
ਹਾਂਜੀ। ਆਪਣੇ ਆ। ਹਾਂਜੀ।
ਅਸੀਂ ਬੰਦਾ ਦੇਖ ਕੇ ਮੈਂਸ ਲੈਣੀ ਆ, ਮੈਂਸ ਦੇਖ ਕੇ ਨਹੀਂ।
ਬਿਲਕੁਲ ਖਰੀ ਆ ਜੀ, ਕੋਈ ਭਾਰ ਕੱਢੇ, ਕੋਈ ਚੇਪੇ 'ਚ ਫਰਕ ਹੋਏ ਮੇਰਾ ਜੀ ਤੁਹਾਡਾ ਸੈਂ ਤੇ 5-6000 ਰੁਪਏ ਨਾਲ 10 ਦਿਨ ਸਾਂਭਦੇ ਨੂੰ ਹੋ ਗਏ ਜੀ।
ਬਾ ਹੁਣ
ਤੇ 27 ਦੀ ਆ ਜੀ, 27 ਦੀ ਆ ਜੀ, 27
ਜਾ ਜਾਂਦੇ ਪਾ ਕੇ ਮੈਂ ਲੈ
ਜਾਓ ਜੀ ਪ੍ਰੇਮੀ ਜੀ।
ਖੁਸ਼ ਹੋ ਜੀ? 27 ਦੀ ਹੈ ਜੀ।
ਜਿਹੜੀ ਹੋ ਗਈ।
ਚੱਲ ਕੋਈ ਨਹੀਂ ਯਾਰ, ਹਾਜੀ ਇੱਕ ਨੰਬਰ ਬੰਦਾ ਲੈ ਜਾ ਯਾਰ।
ਮੰਗਾ ਲਿਖਾ ਲਿਆ ਤੂੰ ਜਾ।
ਹੋ ਗਿਆ ਜੀ।
ਤੂੰ ਜਿੰਨੀਆਂ ਮਰਜ਼ੀ ਲੈ ਜਾ ਚੰਗਾ।
ਮੰਦਰ ਪ੍ਰੇਮੀ ਨਾਲ ਸੌਦਾ ਹੋ ਗਿਆ ਜੀ ਸਾਡਾ।
ਗੱਲ ਹੀ ਕੋਈ ਨਹੀਂ ਜੀ, ਹਾਜੀ ਜਿੰਨੀਆਂ ਮਰਜ਼ੀ ਲੈ ਜਾ, ਸਾਰੀ ਮੰਡੀ ਖੋਲ ਕੇ ਫੜਾ ਦੂੰਗਾ ਹਾਜੀ ਨੂੰ ਜੀ।
ਬਾ ਵੈਰੀ ਗੁੱਡ।
ਇੱਕ ਨੰਬਰ ਹਾਜੀ ਬੰਦਾ ਜੀ ਤੁਹਾਡਾ ਸਰ, ਜਿੱਥੇ ਮਰਜ਼ੀ ਗਵਾਹੀ ਪਵਾ।
ਇੱਕ ਨੰਬਰ ਹੀ ਗੁਰਚਰਨਾ ਜੀ, ਇੱਕ ਨੰਬਰ ਹੀ ਪੰਡਤ ਆ, ਦੋ ਨੰਬਰ ਮੈਂ ਆ।
ਪੰਡਤ ਆ ਜੀ। ਹਾਜੀ ਅਸੀਂ ਦੋ ਨਹੀਂ, ਦੋ ਨੰਬਰ ਇਹ ਵੀ ਨਹੀਂ ਜੀ, 2100 ਲੈਂਦਾ ਨਹੀਂ, 2000 ਲੈਂਦਾ ਜੀ, 2100 ਨਹੀਂ ਲੈਂਦਾ ਵਿਚਾਰਾ ਕਰਮ ਵਾਲਾ। ਚੰਗਾ ਭਾਈ, ਲੈ ਜਾਓ ਭਾਈ।
यार, तेरी तो हम सोच रहे तू घर रखेगा उसको। मैं घर
ਪਾਣੀ ਪੋਲਾ ਹੋ ਗਿਆ ਮੈਂ।
ਨਹੀਂ, ਅੱਜ
20 ਕਿਲੋ ਪਾਣੀ ਮਾਰ ਮਾਰ ਵੀ ਮੰਗਿਆ ਵੀ ਆ ਜਾ, ਮੰਗਿਆ ਆ ਜਾ।
ਉਹ ਕਿੱਥੇ ਆਹੋ ਗੱਲ ਕਹਿ।
ਓਏ ਫੜਾ ਓਏ। ਕੋਈ ਨਹੀਂ।
ਮੈਂ ਤਾਂ ਕਹਿੰਦਾ ਐ ਤੇ ਐ ਹੋ ਜੇ, ਜਿਹੜੇ ਹਿਸਾਬ ਨਾਲ ਫਰੋਜ਼ ਮੰਗ ਕੇ ਗਿਆ।
ਕਿਹੜੇ? ਕਿਸੇ ਨੇ ਨਹੀਂ ਮੰਗੀ।
ਫਰੋਜ਼ ਆ ਕੇ ਗਿਆ ਤੇਰੇ ਕੋਲੇ।
ਨਹੀਂ ਆ ਕੇ ਗਿਆ ਯਾਰ।
ਉਹ ਮੈਨੂੰ ਪਤਾ ਨੌਕਰ ਆਪਣਾ। ਤੂੰ ਮੈਨੂੰ ਇਹ ਕਹਿ ਵੀ ਮੰਗਿਆ ਐ।
ਮੈਂ ਤਾਂ ਤੈਨੂੰ ਕਹਿ
ਤੂੰ ਮੈਨੂੰ ਗੱਲ ਤਾਂ ਕਹਿ ਦੇ ਹੈ।
ਥੋੜੀ ਮੈਂ ਤਾਂ ਸੌਦਾ ਕਰੇ ਨਾ।
ਓਏ ਮੈਨੂੰ ਪਤਾ ਹੀ ਆ, ਕਹਿ ਮੈਨੂੰ ਵੀ ਕੀ ਕਿੰਨੇ
ਬੋਲ ਕਿਵੇਂ? ਇੱਥੇ ਹੋਈ ਹੋਈ
ਉਹ ਮੈਨੂੰ
ਬੋਡੀ ਸਿਰੀ ਮੈਂ ਯਾਰ, ਬੋਡੀ ਸਿਰੀ ਮੈਂ ਆ ਯਾਰ।
ਓਏ ਨਹੀਂ ਹੋਣੀ।
ਕਿੰਨੇ ਦੀ ਹੁੰਦੀ?
ਤਨ ਦੇਖੇ।
ਕਿੰਨੇ ਦੀ?
ਐ ਤੇ ਨਹੀਂ ਹੋਣੀ।
ਉਹ ਬਾ ਮੰਗਿਆ ਮੈਂ ਤੇਰੀ ਕਦਰ ਕਰੀ। ਹਾਂ।
ਐਂ ਕਹਿ।
ਮੈਂ ਨਹੀਂ ਕਦਰ ਕਰ ਬੋਡੀ ਦੀ ਨਹੀਂ ਮੰਗਿਆ, ਮੈਂ ਦੀ ਕਦਰ ਕਰ।
ਫਿਰ ਕਿੰਨੇ ਦੀ ਹੋਣੀ ਹੈ? ਕਿੰਨੇ ਦੀ ਹੋਣੀ ਆ? ਐ ਗੱਲ ਕਹਿ ਕੇ ਮੋੜ ਪਾਸੇ ਕਰ।
ਸਾਡੇ ਰਵਾਜ ਕਰਦੇ।
ਓਏ ਯਾਰ, ਸਾਡੇ ਰਵਾਜ ਦੀ ਮੈਂ ਕਰਮਾਂ ਚ ਉਹਨੂੰ ਮਿਲਣੀ ਹੈ ਜੂਗਾ, ਇਹਦੇ ਪੈਸੇ ਨਹੀਂ ਪੈਂਦੇ। ਸਿਆਪਾ ਉੱਥੇ ਬੈਂਕ ਚੋਂ ਆਏ ਆ।
ਬੋਲੋ ਜੀ।
ਦੱਸ ਹੁਣ ਮੈਨੂੰ ਵੀ ਕੀ ਕਰਾਂ?
ਤੁਸੀਂ ਕਹਿਣਾ ਹੈ।
ਮੈਨੂੰ ਐਂ ਕਹਦੇ ਵੀ ਮੰਗੇ ਲਾਸਟ ਇੰਨੇ ਦੀ ਆ। ਹੁਣ ਕੋਈ ਇਹਦੇ ਚ ਤੂੰ ਜਿਵੇਂ ਬਿੰਗੀਆਂ ਟੇਢੀਆਂ ਕਰ ਦਿੰਦਾ, ਉਹ ਹੋਣੀਆਂ ਨਹੀਂ।
ਮੈਂ ਕਦੋਂ ਕਰੀਆਂ? ਮੈਂ ਕਦੋਂ ਕਰੀਆਂ?
ਇਹ ਵੀ ਉਹੀ ਕਹੀ ਜਾਂਦਾ ਤੂੰ ਮੇਰੀ।
ਉਹ ਗਾੜੀ ਕੱਢ ਕੇ ਲਈ ਮਾਸਟਰ ਜੀ।
ਮਾੜਾ ਜਿਹਾ ਹਾਜੀ ਨੂੰ ਬੁਲਾ ਲੈ ਯਾਰ।
ਕੱਚੀ ਕੱਚੀ ਆ।
ਉਰੇ ਆਓ ਜੀ।
ਹਾਜੀ ਜੀ।
ਹਾਂਜੀ, ਹੋਰ ਹਾਜੀ ਜੀ?
3.5 ਕਿਲੋ ਦੀ। कौन गारंटी?
3.5, 3 ਕਿਲੋ ਦੀ ਗਾੜੀ।
ਆ ਮੈਂ ਸਾਡੀ ਚੋਈ ਹੋਈ ਆ।
ਇਹ ਕਹਿੰਦਾ ਮਾਤਾ ਪ੍ਰਧਾਨ ਲੈ ਗਿਆ ਡੇਢ ਦੀ, ਉਹ ਵੀ ਆਪਣੀ ਸੀ, ਵੱਡੀ ਮੈਂ ਸੀ।
18 ਕਿਲੋ ਦੀ ਮੈਂ ਦੀ ਗਾਰੰਟੀ ਆ।
चलो, इसको क्या?
ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਬੈਂਕ ਚੋਂ ਪੈਸੇ ਕਿ ਨਹੀਂ ਨਿਕਲੇ, ਉੱਥੇ ਖੜੇ ਆਏ ਆ।
पैसे डलवाएंगे तुझे।
ਮੈਂ ਤੁਹਾਡੀ ਬਹੁਤ
पैसे खाते में डलवाएंगे तेरे अभी।
ਅਭੀ ਅਭੀ ਇੱਥੇ ਬੈਠੀ, ਦੱਸ ਹੁਣ ਕਿਵੇਂ ਕਰ ਲਈਏ?
ਬੋਲੋ, ਤੁਸੀਂ ਬੋਲਣਾ।
ਕੀ ਕਹਿਣਾ?
ਮੈਂ ਤਾਂ ਕਹਤਾ।
ਤੂੰ ਮੈਨੂੰ ਐ ਸੁਣ, ਉਹ ਖੌੜਾਂ ਦੀਆਂ ਗੱਲਾਂ ਛੱਡ, ਤੂੰ ਸਿੱਧੀ ਸਾਡੇ ਨਾਲ ਸਾਡੇ ਨਾਲ ਡਾਇਰੈਕਟ ਵਾਲੀ ਗੱਲ।
ਕਰਦੇ। ਤੁਸੀਂ ਤਾਂ ਕਹੋ। ਤੁਸੀਂ ਕਹਿਣਾ ਜੀ।
ਉਰੇ ਆਓ ਹਾਜੀ ਜੀ। ਤੂੰ ਕਿੰਨੇ ਦੀ ਹੈ ਤੇਰੀ?
ਤੁਸੀਂ ਤਾਂ ਕਹੋ, ਤੁਸੀਂ ਵੀ ਕਹਿਣਾ ਪਊ।
ਤੂੰ ਮੈਨੂੰ ਐਂ ਕਹਿ ਦੇ।
ਯਾਰ ਮੰਗੇ ਕਹਿਣਾ ਤਾਂ ਪਊਗਾ, ਤੁਸੀਂ ਤਾਂ ਕਹੋ ਗਾਹਕ ਹੋ।
ਮੈਂ ਤਾਂ- ਮੈਂ
ਇੱਕ ਗੱਲ ਆ ਹਾਜੀ ਜੀ, ਮੈਂ ਚੋਈ ਪਸਮਾਈ ਆ।
ਤੂੰ ਮੈਨੂੰ ਇਹ ਦੱਸ।
डेढ़ की इतनी नामी भैंस दी है।
ਤੁਸੀਂ ਆਏ ਨਹੀਂ ਜੀ, ਮੈਂ ਤੁਹਾਡੀ ਕਦਰ ਨਹੀਂ ਕਰੀ। ਮੈਂ ਮੰਗਿਆ ਕਿੰਨੇ
ਤੂੰ ਮੇਰੀ ਤੂੰ ਮੈਨੂੰ ਇਹ ਦੱਸ।
ਕਦਰ ਕਰੀ।
ਮੈਂ ਤੁਹਾਨੂੰ ਫੋਨ ਕਿੰਨੇ ਕਰੇ?
ਤੂੰ ਮੈਨੂੰ ਇੰਨਾ ਦੱਸ ਦੇ ਵੀ ਇੰਨੇ ਦੀ ਆ ਮੰਗੇ।
ਯਾਰ ਬਾਤ ਲੈ ਫੜ ਕੇ।
ਉਹ ਯਾਰ ਭਕਾਈ ਕਰੀ ਜਾਂਦਾ, ਜਿਹੜੀ ਗੱਲ ਮੈਂ ਕਹਿੰਦਾ ਉਹ ਕਹੇ।
ਮੋਢੀ।
ਦੱਸੀ ਯਾਰ।
ਮੰਗੇ ਤੁਸੀਂ ਕਹਿਣਾ।
ਉਹ ਗੱਲ ਤਾਂ ਕਹਿ ਦੇ।
ਤੁਸੀਂ ਤਾਂ ਕਹਿ ਦਿਓ।
ਗੱਲ
ਪੱਕੀ ਤਾਂ ਕਹਿ ਦਿਓ, ਪੱਕੀ ਤਾਂ ਕਹਿ ਦਿਓ।
20 ਦੀ ਨਹੀਂ ਦਿੰਦਾ?
ਨਹੀਂ ਮੰਗਿਆ।
ਹੋਰ ਪਾ ਦੇਣਾ ਹਜ਼ਾਰ ਖੰਡ।
अगाड़ी भैंस की।
ਦੱਸ ਦੇ।
ਇੱਕ ਗੱਲ ਆ ਹਾਜੀ ਜੀ, ਤੁਸੀਂ ਦਮਦਾਰ ਨਹੀਂ ਮੈਨੂੰ ਪਤਾ, ਪਰ ਮੈਂ ਤਾਂ ਚੋਣ ਪਸਮਾ ਇੱਕ ਨੰਬਰ।
जो भी है बस पिछाड़ी है।
ਮੈਨੂੰ ਐਂ ਕਹਿ ਦੇ ਵੀ ਆਏ ਹੁੰਦੇ।
ਬਸ ਮੈਂ ਤਾਂ ਕਹਿਤਾ।
ਸਿੱਧੀ ਇਹ ਇੱਕ ਗੱਲ ਚ ਤੈ ਮਾਰ ਕੇ ਕਹਿ ਦੇ।
ਕਹਿਤਾ ਮੈਂ ਤਾਂ ਤੁਹਾਨੂੰ।
ਉਹ ਕਹਿ ਦੇ ਗੱਲ।
ਮੈਂ ਤਾਂ ਕਹਿਤਾ, ਲੋਜੀ ਦੀ ਸਹੁੰ, ਮੈਂ ਤਾਂ ਕਹਿਤਾ।
ਲੈ।
ਓ ਯਾਰ ਨਹੀਂ ਹੋ ਮੰਗਿਆ, ਬਾਬਾ ਗੁਰੂ ਰਹਿਣ ਦੇ।
ਉਰੇ ਲਿਆ।
ਨਹੀਂ ਭਾਈ, ਨਾ ਨਹੀਂ।
ਉਰੇ।
ਨਹੀਂ ਜੀ।
चल रहने दे फिर।
ਇਹਦੇ ਕਿੰਨੇ ਪੈਸੇ ਸੀ?
तू कह दिया।
ये धाम 20 का काम का है।
ਤਾਜੀ ਸਹੀ।
ਆ ਵੀ ਸ਼ਿੰਦੇ, ਕਿਵੇਂ ਆ? ਉਹ ਠੀਕ ਹੈ, ਆਓ ਜੀ, ਆ ਜਾ ਭਰਾਵਾ। ਅੱਜ ਵੀਰ ਜੀ ਆ ਗਿਆ ਜੀ, ਆ ਗਿਆ।
ਕਿਉਂ ਛੱਡਦੀ ਨਹੀਂ? ਮੈਂ ਘਰੋਂ ਖਾਲੀ ਕਰਕੇ ਲਿਆਇਆ ਮੈਂ।
ਕਿੰਨੇ ਦੀ? ਵੀਰੇ, ਮੈਂ ਉਹ ਗੱਲ ਨਹੀਂ ਕਹਿੰਦਾ, ਕਿੰਨੇ ਦੀ ਹੋਈ ਹੈ?
1.53 ਦੀ ਹੋਈ ਹੈ।
1.53 की हुई है, कह रहा मैं उससे कम नहीं दे।
वही हमारी बहुत है।
ਟਾਈਮ ਆਪਣਾ ਕਿੱਥੇ ਲੱਗਾ?
हाँ भाई।
हाँ जी।
दो भैंसे इन्हें जरा।
वैसे तो देखो यार।
अब इन्हें भैंसे दिलवाओ जाकिर भाई को।
ਪਿੰਦੇ ਵੀਰ ਬਣ ਕੇ ਕਹਿ ਦੇ।
ਬਸ ਤੂੰ ਕਹਿਣਾ ਵੀ।
ਆਏ ਕਹਿ ਕੋਈ ਗੱਲ।
ਹੈ।
ਗੱਲ ਕਹਿ ਦੇ ਵੀ ਹਾਂ ਹਾਜੀ ਖਾਤਰ ਇੰਨੇ ਦੀ।
ਜਾਇ ਗੱਲ ਕਹਦੇ ਕੋਈ
ਨਹੀਂ।
ਬਸ ਤੇਰਾ ਮਾਨਤਾ।
ਨਹੀਂ, ਨਹੀਂ।
ਤੇਰਾ ਕਸ ਨਾ ਮਾਨਤਾ।
ਨਹੀਂ ਨਹੀਂ।
ਧਰਨਾ ਬਾਹਲੀ ਚੰਗੀ।
ਲੈ, ਇਹ ਗੱਲ ਨਹੀਂ ਹੈ। ਲਓ ਜੀ, ਕਿੰਨੇ ਦੇ ਨੇ? ਹਾਂ।
इतने की ले लो और।
इसके दाम बुरे है, 70 है।
20 ਦੀ ਜਿਵੇਂ ਮੈਂ ਕਹਿੰਦਾ, ਮੈਂ ਇਹਨੂੰ ਪੁੱਛਿਆ ਵੀ ਨਹੀਂ।
ਉਹ ਤਾਂ ਆਪਦੀ ਖਰੀਦ ਨਹੀਂ ਕਸਨਾ ਨਹੀਂ ਆਪਦੀ।
ਅੱਛਾ, ਫੇਰ ਮੈਨੂੰ ਐ ਕਹਿ ਵੀ ਮੰਗੇ ਐ ਲੈ ਜਾ, ਇੱਕ ਵਾਰੀ ਸੌਦਾ ਕਰ, ਫੇਰ ਤੂੰ ਮੈਨੂੰ ਜੋ ਮਰਜ਼ੀ।
ਬਸ ਤੈਨੂੰ ਦੱਸਤਾ, ਤੂੰ ਦੱਸਣਾ ਯਾਰ, ਬਸ ਦੇ ਦੇ।
ਕਹਿ ਤਾਂ ਸਹੀ।
ਤੁਸੀਂ ਬੋਲਣਾ।
ਕਹਿ ਤਾਂ ਦੇ ਵੀਰ ਬਣ।
ਤੂੰ ਵੀ ਬੋਲ ਯਾਰ, ਮੜੇ ਕੀ ਆਣਾ।
ਐ ਹੋਣੀ ਨਹੀਂ।
ਨਹੀਂ ਹੋਣੀ।
ਜਾਂ ਐ ਕਰਦਾ।
ਨਹੀਂ, ਬੜਾ ਫਰਕ ਆ, ਆਪਦੀ ਖਰੀਦੀ ਹੈ ਨਹੀਂ, ਆਪਦੀ ਖਰੀਦੀ ਹੈ ਨਹੀਂ।
ਕੀ ਮੁੱਲ? ਮੁੱਲ ਕੀ ਕਰਤਾ ਮੁੱਲ ਭਾਈ? 180 है जी।
दिलवाओ तुम।
खुश है, मर जाएगा। मैं पैसे
तुमने भैंसे क्यों भरवाई सबन के साथ में? बताओ।
हाँ, डेढ़ डेढ़ की भैंस नहीं मिलती तुझे, मद्दी हुई है।
ਹਾਜੀ ਪੰਜ ਛੱਡ ਦਿਆਂਗੇ, 45 ਦੀ ਲੈ ਜਾਓ।
बाबू जी, अब तो भाव और हो
जायज करके।
ਹਾਂ, ਨਹੀਂ।
आज का
35 ਦਾ ਬੱਚਾ ਲਓ। ਮੈਂ 16 ਸੇਰੀ ਹੈ, ਜ਼ਿਆਦੇ ਲਈ ਜਾਂਦੇ ਹਾਂ, ਬਹੁਤ ਕਰ ਲਈ ਜਾਂਦੇ।
मत बना कर देखिए भैंस को।
जो मैं कह रहा हूँ मान ले।
ਫੇਰ ਉਹੀ ਗੱਲ ਮੰਗਿਆ।
मेरी भी मान ले।
ਹੈ?
मेरी भी मान ले।
ਕਿੱਥੋਂ ਮੰਨ ਲਿਆ ਕਰੀਏ? ਬੋਲੇ ਬਾਬਾ ਜੀ ਦੀ ਨਫਾ ਦੇ 5000 ਵਾਧੂ ਆ ਸਾਨੂੰ।
ਲੈ।
बाबू जी, आज का भाव देखो।
ਫੇਰ ਉਹੀ ਗੱਲ, ਜਦੋਂ ਨਾ ਐਂ ਲਾਈ ਜਾਂਦੇ ਤੇ ਐਂ ਤੇ ਐਂ ਲੈ ਜਾ ਬਸ। ਤੈਨੂੰ ਕਹਤਾ ਲੋਕਾਂ ਕੋਲ ਡੇਢ ਮੰਗ ਕੇ ਕਿਸੇ ਨੂੰ ਨੰਜਾ ਨਹੀਂ।
ਕਿਸੇ ਨੂੰ ਪ੍ਰੇਮੀਆਂ ਕੁਛ ਕਹਿ ਦੇ, ਚੱਲੀ ਕਰ ਤੂੰ ਕੀ ਕਰ ਦੱਸ ਦੱਸ।
ਚੰਗਾ ਨਹੀਂ ਲੱਗਦਾ।
ਉਹ ਨਹੀਂ, ਆਪਾਂ ਨਾ ਸਮਝ।
ਬਸ ਬਸ, ਚੁੱਪ ਕਰਕੇ ਬਹਿਣ ਬਹਿ ਕਰ ਐ ਤੂੰ।
ਹਾਜੀ ਜੀ।
ਲੈ ਜਾ ਬਸ।
ਉਰੇ ਆਓ।
ਇੱਕ ਮਿੰਟ।
ਇਹ ਆਪਣੇ ਵਾਸਤੇ ਕਹਿ ਰਹੇ ਹੈ ਵੀ ਇੱਥੇ ਕੀ ਲੈ ਜਾਓ, 20 की 25।
तुम यार आगे से आगे।
ਦੂਰ ਲੱਖ ਕੱਪੜ ਦਾ ਮਿੰਤਾ ਕਰਦੇ ਸੀ ਘਰੇ।
बाबू जी।
ਬੰਦ ਹੋ ਤੇ।
पूछ उठा बाबू, जेल उल डाल दी इसने पूरी।
हाँ, बढ़िया।
पूंछ उठा रही है ना, पूंछ को उठा रही है।
ना ना, मतलब जे इतनी भी हुई जब भी जिम्मेदार हूँ और बोल।
ਚੱਲ ਫਿਰ ਠੀਕ ਹੈ।
अब 20 की ले लो बाबू जी।
ये 20 की क्या, 15 की ले जाओ।
चलो, 15।
धक्के का मामला है। हाँ चल, मेरी मर्जी से दो और लेनी पड़ेगी।
15 की दे दो।
नहीं, मैं तो और दूंगा दो साथ में फिर।
ਛੱਡ ਦੇ ਪੱਪੀ।
नहीं।
ਫਿਰ ਕੀ ਕਹਿਣਾ ਪ੍ਰੇਮੀ?
ਤੇਰੇ ਵਾਸਤੇ ਹੈ ਬਸ, ਲੋਕਾਂ ਵਾਸਤੇ ਹੈ।
ਕੋਈ ਗੱਲ
ਮੈਂ ਆਏ ਸਾਰੇ।
ਕੀ ਕਹਿੰਦਾ 30 ਕਹਿੰਦਾ ਹਰੇਕ ਘਰ ਲਗਾਤਾ।
ज्यादा जी।
फिर क्यों गए ज्यादा तो ਅਸੀਂ खा लिए।
आज अब ना, वो तो बात सही है बाबू जी।
भाई के पैसे हमने खा लिए। ले लाख की ले जाओ, तुम खा लो फिर।
अब नहीं बाबू।
ਜਾਂ ਜਿਵੇਂ ਮੈਂ ਕਹਿੰਦਾ।
ਨਹੀਂ ਹੁੰਦਾ ਨਹੀਂ, ਮੰਨਿਆ ਕਰ। ਬਸ 1500 ਤੋਂ ਵੀ ਮਾਰਦੇ ਤੇਰੇ ਤੋਂ ਮੈਂ ਕਿਉਂ ਕੌਣ ਮਾਰਦਾ? ਸਿਆਣਾ ਬਣ ਜਾ। ਐ ਸਾਰੇ ਲਾਈ ਜਾਂਦੇ ਆ, ਗਲਤ ਕਰ।
ਮੰਨੀ ਦਾ।
ਬਸ ਤੇਰਾ ਮਾਣ ਹੈ ਫਿਰ, ਜਾ ਕੇ ਲਾਉਣਾ ਲਾ ਲਾ ਬੱਚਾ। ਹੁਣ ਨਾ ਬੋਲੀ, 100 ਵੀ ਹਰਾਮ ਹੈ ਤੈਨੂੰ ਲਾਈ ਜਾਂਦੇ, ਉਹਨੇ ਤੈਨੂੰ ਮਾਣ ਨਾਲ ਕਹਿਤਾ।
ਕਿਵੇਂ? ਹਾਂ, ਹਲੇ ਵੀ ਉੱਤੇ ਹੀ ਫਿਰਦਾ।
ਪਹਿਲੇ ਲਾਈ ਜਾਂਦੇ, ਫਿਰ ਉਹੀ ਗੱਲ ਮੁੱਕਾ ਲਈ।
ਜਾਂ ਦੋ ਖਾਮ।
ਨਹੀਂ ਹੁੰਦੀ ਫਿਰ ਉਹੀ ਗੱਲ।
ਮੰਗਿਆ ਤੇਰਾ ਮਾਣ ਰੱਖਦਾ ਤੂੰ ਨਾ ਕਦਰ
ਗਵਾ
ਕਦਰ ਜਾਣਿਆ ਕਰ ਮੇਰੀ।
ਯਾਰੀ ਅੱਲੜ ਲਾ ਕੇ ਪਰੇ ਹੋ ਜਾ।
ਯਾਰੀ ਰੱਖਦਾ ਨਹੀਂ ਨਾ। ਮੈਂ ਤੈਨੂੰ ਰਾਹ ਦਿੱਤਾ, ਲੋਕਾਂ ਨੂੰ ਲੂਟ ਦਿੰਦਾ।
ਇੱਕ ਮਿੰਟ ਛੱਡ ਤਾਂ ਦੇ।
ਐਵੇਂ ਹੋਊਗੀ ਸੋ ਫਿਰ ਰੋਲੇ ਧੱਕੇ ਤੇ ਮਾਰ ਕੇ ਮੰਨਿਆ ਕਮਲ ਨਾ ਮਾਰ।
ਮੈਂ ਕਿਹਾ ਇੱਕ ਮਿੰਟ ਛੱਡ ਦੇ। ਪਹਿਲਾਂ ਛੱਡ ਇਹਨੂੰ। ਪਰ ਮੈਂ ਹਾਜੀ ਨੂੰ ਪੁੱਛ ਕੇ ਦੱਸੋ।
ਸਿਆਣਾ ਬਣ ਜਾ ਬਸ। ਹਾਂ ਬਸ ਇਸਕੋ ਕੀ ਗੁਰਦੁਆਰਾ ਤੂੰ ਪਰੇ ਜਾ।
ਹਾਂ ਬਈ।
लगाओ बच्चा लगाओ।
हाजी जी ये कह रहे हैं, ਰੌਲੇ ਰੂਲੇ ਦੀ ਗੱਲ ਨਹੀਂ, ये कह रहे हैं हाजी वास्ते ये ऊपर है।
ਰੋਲਾ ਨਾ।
मैं कहा ना इससे ये काम है, मैंने इससे
ਕਮਲ ਨਾ ਮਾਰੀ ਬਸ, ਤੇਰੀ ਸੋ ਮਿੰਨਤਾਂ ਕਰਕੇ ਗਏ ਆ, ਤੈਨੂੰ ਮੈਂ ਹੱਥ ਰੱਸਾ ਨਹੀਂ ਫੜਦਾ ਹੱਥੋਂ ਮੈਂ। ਹਾਜੀ ਦੇ ਮੂੰਹ ਨੂੰ ਕਈ 3 ਮਹੀਨੇ 4-5 ਮਹੀਨੇ ਤੋਂ ਮੈਂ ਦੇਣ ਲੱਗੇ ਨੂੰ।
ਨਾ ਉੱਤੇ ਕਿ ਨਹੀਂ।
20 ਕੀ ਨਹੀਂ 15 ਕੀ ਤੇਰਾ ਕੁਝ
ਲੈ ਯਾਰ।
बाबूजी।
ਇਹ ਯਾਰ ਉਹ ਜਾ ਯਾਰ ਹੁਣ।
ਐਂ ਅੱਜ ਤੇ ਇਸੇ ਤਰ੍ਹਾਂ।
ਉਹ ਮੈਂ ਕਹਿੰਦਾ 1 ਰੁਪਈਆ ਵੀ ਨਹੀਂ, 2000 ਦਲਾਲੀ ਲੈਣੀ ਹੈ ਜੀ ਉਹਦੇ ਚੋਂ ਆਪਾਂ ਇਹਦੇ ਚੋਂ।
ਫੇਰ ਉਹੀ ਗੱਲ।
ਨਾ ਬਸ।
ਮੈਂ ਦੂਜੇ ਨੂੰ ਫੜਾ ਦੇ ਤੈਨੂੰ ਬਾਹਰ।
ਜਿਹਨੂੰ ਮਰਜ਼ੀ, ਕਿਉਂ ਸਾਡੇ ਨਾਲ ਕੋਈ ਉਹ ਨਹੀਂ ਹੈ।
ਤੂੰ ਦੁਸ਼ਮਣ ਆ ਤੂੰ ਤਾਂ ਮੇਰਾ।
ਪ੍ਰੇਮੀ ਹੈ ਤੂੰ ਮੇਰਾ, ਮੇਰਾ ਭਾਈ ਹੈ।
ਮੈਂ ਡੱਬੇ ਪਾਣੀ
ਪੂਰੀ ਪਸਾ ਲਓ ਜੀ। ਤੂੰ ਫਿੱਟ ਕਰ ਇਸੇ ਕਿਉਂ?
फिट आवे है।
ਕੋਈ ਫਿੱਟ ਕਰ।
पहले आई नहीं निबट ले।
भैया तो छोड़ो तुम।
ਇਹ ਨਛੱਤਰ ਵਾਲੀ ਫਿੱਟ ਆ ਰਹੀ ਹੈ।
जाओ जाओ।
ਨਸ਼ਾ
गांव में
ਦੇਖ ਲਓ ਜੀ, ਆਪ ਪਾਸ ਕਰ ਲਈਏ।
ये करेंगे पास। देखो भी देखो।